ਸਤਿਗੁਰੂ ਜੀ ਦਾ ਪਾਵਨ ਬਚਨ ਹੈ, ਜਾਗ ਲੇਹੋ ਰੇ ਮਨਾ ਜਾਗ ਲੇਹੋ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨਾ ਹੋਇਆ। ਆਪ ਜੀ ਸਾਨੂੰ ਸਮਝਾਉਂਦੇ ਨੇ ਕਿ ਐ ਮੇਰੇ ਮਨਾ ਸੁਚੇਤ ਹੋ। ਇੱਥੇ ਜਾਗਣ ਦਾ ਮਤਲਬ ਏ ਗਫਲਤ ਤਿਆਗਣੀ, ਬੇਪਰਵਾਹੀ ਤਿਆਗਣੀ, ਸੁਚੇਤ ਹੋਣਾ ਆਪਣੇ ਜੀਵਨ ਵਿੱਚ। ਕਿਉਂ ਸੁਚੇਤ ਹੋਣਾ ਹੈ? ਅਸੀਂ ਵੇਖ ਰਹੇ ਹਾਂ ਕਿ ਇਸ ਦੁਨੀਆ ਦੇ ਅੰਦਰ ਹਰ ਰੋਜ਼ ਲੱਖਾਂ ਜੀਵ ਆਉਂਦੇ ਨੇ ਤੇ ਲੱਖਾਂ ਹੀ ਜਾਂਦੇ ਨੇ। ਜਿਹੜਾ ਸਰੀਰ ਅਸੀਂ ਨਾਲ ਲੈ ਕੇ ਪੈਦਾ ਹੋਏ ਸਾਂ ਤੇ ਜਾਂਦੀ ਵਾਰੀ ਉਹ ਸਰੀਰ ਵੀ ਇੱਥੇ ਹੀ ਛੱਡ ਜਾਂਦੇ ਹਾਂ। ਗੁਰੂ ਜੀ ਨੇ ਸਾਨੂੰ ਹੋਰ ਬਚਨ ਸਮਝਾਏ ਨੇ, ਸਭਨਾ ਮਰਨਾ ਆਇਆ ਵਿਛੋੜਾ ਸਭਨਾ, ਪੁੱਛੋ ਜਾਏ ਸਿਆਣਿਆਂ ਆਗੈ ਮਿਲਨ ਕਿਨਾ। ਇਸ ਸੰਸਾਰ ਵਿੱਚ ਜੋ ਵੀ ਆਇਆ ਉਸਨੇ ਸੰਸਾਰ ਨੂੰ ਆਖਰ ਛੱਡ ਕੇ ਚਲਿਆ ਜਾਣਾ ਹੈ। ਇਹ ਵਿਛੋੜਾ ਸਭਨਾਂ ਨੂੰ ਝੇਲਣਾ ਹੀ ਪੈਣਾ ਹੈ, ਇਹ ਵਿਛੋੜਾ ਹੋਣਾ ਹੀ ਹੈ, ਇਹ ਸੱਚਾਈ ਹੈ। ਫਿਰ ਤੁਸੀਂ ਗਿਆਨਵਾਨ ਪੁਰਸ਼ਾਂ ਨੂੰ ਮਿਲ ਕੇ ਇਹ ਪੁੱਛੋ ਉਹਨਾਂ ਤੋਂ ਕਿ ਜਦੋਂ ਇਸ ਸੰਸਾਰ ਨੂੰ ਛੱਡ ਕੇ ਜਾਵਾਂਗੇ, ਆਗੈ ਮਿਲਨ ਕਿਨਾ, ਕਿਹੜੇ ਲੋਕ ਹੋਣਗੇ ਜਿਨ੍ਹਾਂ ਦਾ ਪ੍ਰਭੂ ਦੇ ਨਾਲ ਮਿਲਾਪ ਹੋ ਜਾਏਗਾ, ਭਾਵ ਉਸ ਮਾਲਕ ਵਿੱਚ ਅਭੇਦਤਾ ਹੋ ਜਾਏਗੀ, ਉਹਨਾਂ ਦਾ ਜਨਮ ਤੇ ਮਰਨ ਦਾ ਇਹ ਗੇੜ ਜਿਹੜਾ ਹੈ ਉਹ ਮੁੱਕ ਜਾਏਗਾ। ਜਿਨ ਮੇਰਾ ਸਾਹਿਬ ਵੀਸਰੈ ਵੱਡੜੀ ਵੇਦਨ ਤਿਨਾ। ਕਰਨਾ ਕੀ ਏ ਜਾਗ ਕੇ, ਸੁਚੇਤ ਹੋ ਕੇ ਕਰਨਾ ਕੀ ਏ। ਜਿਨ ਮੇਰਾ ਸਾਹਿਬ ਵੀਸਰੈ, ਜਿਨ੍ਹਾਂ ਨੂੰ ਮੇਰਾ ਮਾਲਕ ਇਸ ਜਿਉਂਦੇ ਜੀ ਇਸ ਸਰੀਰ ਵਿੱਚ ਹੁੰਦਿਆਂ ਵਿਸਰ ਜਾਂਦਾ ਏ, ਵੱਡੜੀ ਵੇਦਨ ਤਿਨਾ, ਉਹਨਾਂ ਵਾਸਤੇ ਇੱਕ ਦੁੱਖਾਂ ਦਾ ਰਸਤਾ ਖੁੱਲ੍ਹ ਜਾਂਦਾ ਹੈ। ਉਹ ਦੁੱਖਾਂ ਦਾ ਰਸਤਾ ਕੀ ਏ? ਜਿਹਨੂੰ ਗੁਰੂ ਸਾਹਿਬ ਨੇ ਬਾਣੀ ਵਿੱਚ ਇਹ ਬਚਨ ਆਖੇ ਨੇ, ਲੱਖ 84 ਜਿਹੜੀ ਇਹ ਜੋਨੀ ਹੈ, ਇਹਦੇ ਵਿੱਚ ਫਿਰ ਭਟਕਣਾ ਹੀ ਭਟਕਣਾ ਹੈ। ਪਤਾ ਨਹੀਂ ਕਦੋਂ ਫਿਰ ਵਾਰੀ ਆਏਗੀ ਤੇ ਇਹ ਮਨੁੱਖਾ ਜੀਵਨ ਮਿਲੇਗਾ ਤੇ ਫਿਰ ਇਸ 84 ਲੱਖ ਦੇ ਗੇੜ ਵਿੱਚੋਂ ਮਨੁੱਖ ਨਿਕਲ ਪਾਏਗਾ। ਪਰ ਹੋਏਗਾ ਫਿਰ ਵੀ ਇਹੋ ਕੁਛ ਹੀ ਜੋ ਹੁਣ ਸਾਡੇ ਨਾਲ ਹੋ ਰਿਹਾ ਹੈ। ਅਸੀਂ ਮੋਹ ਮਮਤਾ ਵਿੱਚ ਫਸ ਕੇ, ਇਸ ਸੰਸਾਰਿਕ ਉਲਝੇਵੇਂ ਵਿੱਚ ਉਲਝ ਕੇ ਆਪਣੀ ਜ਼ਿੰਦਗੀ ਦਾ ਅਨਮੋਲ ਸਮਾਂ ਹੱਥੋਂ ਗਵਾ ਬੈਠਦੇ ਹਾਂ। ਪੁੱਛਿਆ ਸੀ, ਕਿਸੇ ਮਨੁੱਖ ਨੇ ਪੁੱਛਿਆ ਸਿਆਣੇ ਬਜ਼ੁਰਗ ਤੋਂ ਕਿ ਇਸ ਸੰਸਾਰ ਦੇ ਅੰਦਰ ਸਭ ਤੋਂ ਵੱਧ ਕੀਮਤੀ ਸ਼ੈ ਕਿਹੜੀ ਹੈ? ਉਹ ਸਿਆਣੇ ਬਜ਼ੁਰਗ ਨੇ ਸੋਚ ਕੇ ਆਖਿਆ ਕਿ ਮੈਨੂੰ ਲੱਗਦਾ ਹੈ ਜਿਹੜਾ ਸਮਾਂ ਹੈ ਇਹ ਸਭ ਤੋਂ ਵੱਧ ਕੀਮਤੀ ਹੈ। ਇਸ ਸਮੇਂ ਦੇ ਤੁੱਲ ਨਾ ਕੋਈ ਹੀਰੇ ਮੋਤੀ ਜਵਾਹਰਾਤ, ਨਾ ਕੋਈ ਧਨ ਪਦਾਰਥ, ਨਾ ਕੋਈ ਰਿਸ਼ਤੇਦਾਰੀ, ਨਾ ਕੋਈ ਚੀਜ਼ ਨਹੀਂ ਪੁੱਜਦੀ। ਸਮਾਂ ਸਭ ਤੋਂ ਵੱਧ ਕੀਮਤੀ। ਉਹਨੇ ਪੁੱਛਿਆ ਕਿਵੇਂ? ਤੇ ਉਹ ਸਿਆਣੇ ਸੱਜਣ ਨੇ ਆਖਿਆ ਵੀ ਜਿਹੜਾ ਆ 1 ਮਿੰਟ ਹੁਣੇ ਆਪਣਾ ਬੀਤ ਗਿਆ ਹੈ, ਜੇ ਆਪਾਂ ਸਾਰੀ ਦੁਨੀਆ ਦਾ ਧਨ ਪਦਾਰਥ ਵੀ ਉਹਦੇ ਬਦਲੇ ਦੇ ਦਈਏ ਤੇ ਉਹ 1 ਮਿੰਟ ਵਾਪਸ ਨਹੀਂ ਆ ਸਕਦਾ। ਇਸ ਲਈ ਸਮਾਂ ਸਭ ਤੋਂ ਵਧੇਰੇ ਕੀਮਤੀ ਹੈ। ਤੇ ਆਪਾਂ ਜਿਹੜੇ ਲੋਕ ਹੁਣ ਸੁਰਤ ਵਿੱਚ ਹਾਂ, ਸਰੀਰ ਠੀਕ ਠਾਕ ਕੰਮ ਕਰਦਾ ਹੈ, ਸਾਡੇ ਕਰਮ ਇੰਦਰੇ, ਸਾਡੇ ਗਿਆਨ ਇੰਦਰੇ ਭਲੀ ਭਾਂਤ ਚੱਲਦੇ ਨੇ, ਸਾਨੂੰ ਇਹ ਕੰਮ ਧੰਦਾ ਕਰਦਿਆਂ, ਇਹ ਪਰਿਵਾਰ ਵਿੱਚ, ਸਮਾਜ ਵਿੱਚ ਵਿਚਰਦਿਆਂ ਹੋਇਆਂ ਉਸ ਮਾਲਕ ਪ੍ਰਭੂ ਨੂੰ ਯਾਦ ਰੱਖਣਾ ਚਾਹੀਦਾ ਹੈ। ਜੇ ਆਪਾਂ ਉਹਨੂੰ ਭੁਲਾਵਾਂਗੇ ਤੇ ਫਿਰ ਗੁਰੂ ਜੀ ਨੇ ਜਿਹੜਾ ਬਚਨ ਆਖਿਆ ਵੀ ਜੋ ਧਨ ਉਪਜਿਆ ਸੰਗ ਹੀ, ਸੋ ਵੀ ਸੰਗ ਨਾ ਹੋਇਆ। ਇੱਥੋਂ ਨਾਲ ਕੁਝ ਵੀ ਨਹੀਂ ਜਾਣਾ। ਮਾਤ ਪਿਤਾ ਸੁਤ ਬੰਧ ਜਨ, ਹਿਤ ਜਾ ਸਿਓ ਕੀਨਾ। ਜਿਹੜਾ ਅਸੀਂ ਆਪਣੇ ਬਜ਼ੁਰਗਾਂ ਨਾਲ, ਆਪਣੇ ਪੁੱਤਰਾਂ Dhiyan ਨਾਲ, ਰਿਸ਼ਤੇਦਾਰਾਂ ਨਾਲ ਪਿਆਰ ਪਾਇਆ ਹੋਇਆ ਹੈ, ਜੀਉ ਛੂਟਿਓ ਜਬ ਦੇਹ ਤੇ ਡਾਰ ਅਗਨ ਮੈਂ ਦੀਨਾ। ਇਹਨਾਂ ਹੀ ਸਾਡੇ ਪਿਆਰਿਆਂ ਨੇ ਜਦੋਂ ਇਹ ਜਿੰਦ ਸਰੀਰ ਚੋਂ ਨਿਕਲ ਜਾਂਦੀ ਏ ਤੇ ਉਹ ਸਾਨੂੰ ਅਗਨੀ ਵਿੱਚ ਪਾ ਦਿੰਦੇ ਨੇ ਇਸ ਸਰੀਰ ਨੂੰ। ਫਿਰ ਸਤਿਗੁਰੂ ਜੀ ਨੇ ਆਖਿਆ, ਜੀਵਤ ਲਉ ਬਿਵਹਾਰ ਹੈ, ਜਗ ਕੋ ਤੁਮ ਜਾਣੋ, ਨਾਨਕ ਹਰ ਗੁਣ ਗਾਏ ਲੈ ਸਭ ਸੁਫਨ ਸਮਾਨੋ।
ਇਹ ਜਿੰਨਾ ਵੀ ਵਰਤੋਂ ਵਿਹਾਰ ਹੈ ਸੰਸਾਰ ਦਾ, ਇਹ ਜਿਉਂਦਿਆਂ ਤੱਕ ਹੀ ਹੈ। ਜਦੋਂ ਮਨੁੱਖ ਇਹ ਸਰੀਰ ਨੂੰ ਤਿਆਗਦਾ ਜਾਂ ਇਹ ਜਿੰਦ ਨਿਕਲ ਜਾਂਦੀ ਹੈ ਸਰੀਰ ਵਿੱਚੋਂ, ਉਸ ਤੋਂ ਬਾਅਦ ਇਹ ਸਾਡਾ ਲੈਣ ਦੇਣ, ਇਹ ਸਾਡਾ ਵਰਤੋਂ ਵਿਹਾਰ, ਇਹ ਸਾਡੇ ਆਪਸੀ ਸੰਬੰਧ, ਇਹ ਸਾਰੇ ਟੁੱਟ ਜਾਂਦੇ ਨੇ। ਫਿਰ ਗੁਰੂ ਜੀ ਨੇ ਆਖਿਆ ਵੀ ਤੁਸੀਂ ਇਸ ਜੀਵਨ ਵਿੱਚ ਹੁੰਦਿਆਂ ਹਰ ਗੁਣ ਗਾਏ ਲੈ, ਪਰਮਾਤਮਾ ਦੀ ਭਗਤੀ ਕਰ ਲੈ। ਸਭ ਸੁਫਨ ਸਮਾਨੋ, ਇਹ ਜਿਹੜੀ ਜ਼ਿੰਦਗੀ ਏ, ਇਹ ਸੁਪਨੇ ਦੀ ਤਰ੍ਹਾਂ ਏ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਸਿੱਖ ਸੰਗਤ ਨੇ ਇੱਕ ਵਾਰੀ ਪੁੱਛਿਆ ਸੀ ਕਿ ਗੁਰੂ ਜੀ, ਸਾਰੀ ਗੁਰਬਾਣੀ ਤੇ ਤੁਸੀਂ ਹਮੇਸ਼ਾ ਸਾਨੂੰ ਇਹ ਸਮਝਾਉਂਦੇ ਹੋ ਕਿ ਇਹ ਜਿਹੜਾ ਸੰਸਾਰ ਜਾਂ ਇਹ ਸਾਡਾ ਜੀਵਨ, ਇਹ ਇੱਕ ਸੁਪਨੇ ਦੀ ਤਰ੍ਹਾਂ ਹੈ। ਜੇ ਸੱਚੀ ਮੁੱਚੀ ਇਹ ਸੁਪਨੇ ਦੀ ਤਰ੍ਹਾਂ ਹੈ ਤੇ ਸੱਚ ਕਿਉਂ ਭਾਸਦਾ ਹੈ? ਜਦੋਂ ਆਪਾਂ ਜਿਉਂਦੇ ਹਾਂ, ਹੁਣ ਇਸ ਵਕਤ ਆਪਾਂ ਨੂੰ ਇਉਂ ਨਹੀਂ ਲੱਗਦਾ ਕਿ ਸੁਪਨਾ ਵੇਖ ਰਹੇ ਹਾਂ ਅਸੀਂ, ਸਾਨੂੰ ਇਹ ਅਸਲੀਅਤ ਜਾਪਦੀ ਏ। ਇੱਕ ਸਾਈਕੋਲੋਜਿਸਟ ਹੋਏ ਨੇ BF Skinner, ਉਹ ਕਹਿੰਦੇ ਨੇ ਇੱਕ ਦਿਨ ਮੈਂ ਸੁੱਤਾ ਪਿਆ ਸਾਂ ਤੇ ਮੈਨੂੰ ਸੁਪਨਾ ਆਇਆ। ਸੁਪਨੇ ਵਿੱਚ ਮੈਂ ਬਟਰਫਲਾਈ ਬਣ ਕੇ, ਤਿਤਲੀ ਬਣ ਕੇ ਬਹੁਤ ਸੋਹਣੇ ਫੁੱਲਾਂ ਦੇ ਉੱਤੇ ਉਹਨਾਂ ਦੀ ਸੁਗੰਧੀ ਦਾ, ਉਹਨਾਂ ਦੀ ਸੁੰਦਰਤਾ ਦਾ ਆਨੰਦ ਮਾਣਿਆ। ਜਦੋਂ ਵੀ ਅੱਖ ਖੁੱਲ੍ਹੀ ਤੇ ਹੁਣ ਮੈਂ ਇਸ ਭੁਲੇਖੇ ਵਿੱਚ ਹਾਂ ਕਿ ਮੈਂ ਮਨੁੱਖ ਹੋ ਕੇ ਉਹ ਬਟਰਫਲਾਈ ਵਾਲਾ ਸੁਪਨਾ ਵੇਖ ਰਿਹਾ ਕਿ ਬਟਰਫਲਾਈ ਹੋ ਕੇ ਇਹ ਮਨੁੱਖ ਜਾਮੇ ਵਾਲਾ ਸੁਪਨਾ ਵੇਖ ਰਿਹਾ, ਹੁਣ ਮੈਨੂੰ ਸਮਝ ਨਹੀਂ ਆਉਂਦੀ। ਸੋ ਇਹ ਗੱਲ ਬਿਲਕੁਲ ਸਚਾਈ ਏ। ਜਦੋਂ ਅਸੀਂ ਸੁਪਨੇ ਵਿੱਚ ਹੁੰਦੇ ਹਾਂ ਤੇ ਉਹ ਸੁਪਨਾ ਬਿਲਕੁਲ 100% ਸਾਨੂੰ ਸੱਚ ਜਾਪਦਾ ਹੈ। ਸੁਪਨੇ ਵਿੱਚ ਅਸੀਂ ਦੁੱਖ ਵੇਖਦੇ ਹਾਂ, ਸੁੱਖ ਵੇਖਦੇ ਹਾਂ, ਖੁਸ਼ੀ ਗਮੀ, ਉਹ ਸੁਪਨੇ ਵਿੱਚ ਬਿਲਕੁਲ ਹੂਬਹੂ ਅਸੀਂ ਮਹਿਸੂਸ ਕਰਦੇ ਹਾਂ ਕਿ ਇਹ ਸਭ ਕੁਝ ਮੇਰੇ ਨਾਲ ਇਸ ਵਕਤ ਵਾਪਰ ਰਿਹਾ ਹੈ। ਜਿੰਨਾ ਸਮਾਂ ਅਸੀਂ ਸੁਪਨਾ ਦੇਖਦੇ ਹਾਂ, ਓਨਾ ਚਿਰ ਸਾਨੂੰ ਆਹ ਸੰਸਾਰ ਭੁੱਲਿਆ ਹੁੰਦਾ ਹੈ ਤੇ ਇਉਂ ਲੱਗ ਰਿਹਾ ਹੁੰਦਾ ਹੈ ਕਿ ਉਹੋ ਹੀ ਮੇਰਾ ਜੀਵਨ ਸੁਪਨੇ ਵਾਲਾ ਹੀ। ਜਦੋਂ ਅੱਖ ਖੁੱਲ੍ਹਦੀ ਏ, ਉਹ ਸੁਪਨਾ ਝੂਠਾ ਹੋ ਜਾਂਦਾ ਤੇ ਸੰਸਾਰ ਸੱਚ ਸਾਡੇ ਸਾਹਮਣੇ ਆ ਜਾਂਦਾ ਹੈ। ਤੇ ਸੁਪਨੇ ਵਿੱਚ ਉਹ ਸੁਪਨਾ ਸੱਚ ਹੁੰਦਾ ਤੇ ਸੰਸਾਰ ਝੂਠਾ ਹੋ ਕੇ ਬਿਨਸ ਜਾਂਦਾ, ਖਤਮ ਹੋ ਜਾਂਦਾ ਹੈ। ਇਹ ਸਾਡੀ ਯਾਦਾਸ਼ਤ ਵਿੱਚੋਂ ਹੀ ਨਿਕਲ ਜਾਂਦਾ ਹੈ।
ਗੁਰੂ ਜੀ, ਫਿਰ ਇਹ ਸੱਚ ਕਿਉਂ ਭਾਸਦਾ ਹੈ? ਗੁਰੂ ਜੀ ਨੇ ਆਖਿਆ, ਬਸ ਇਹੋ ਇੰਨੀ ਕੁ ਗੱਲ ਏ, ਸੁਪਨਾ ਸੱਚ, ਇਹ ਸੰਸਾਰ ਸੱਚ ਇਸ ਲਈ ਭਾਸਦਾ ਏ ਕਿ ਅਸੀਂ ਅਗਿਆਨਤਾ ਵਿੱਚ ਜੀ ਰਹੇ ਹਾਂ। ਜਿੰਨਾ ਚਿਰ ਸੁਪਨਾ ਵੇਖਦੇ ਹਾਂ ਉਹ ਸੱਚਾਈ ਲੱਗਦਾ ਹੈ, ਜਦੋਂ ਅੱਖ ਖੁੱਲ੍ਹਦੀ ਹੈ ਸੁਪਨਾ ਝੂਠਾ ਹੋ ਜਾਂਦਾ ਹੈ। ਅਸੀਂ ਨੀਂਦ ਵਿੱਚ ਸਾਂ, ਸੁਪਨਾ ਸੱਚਾ ਸੀ, ਨੀਂਦ ਤੋਂ ਜਾਗੇ ਤੇ ਸੁਪਨਾ ਝੂਠਾ ਹੋ ਗਿਆ। ਹੁਣ ਅਸੀਂ ਜਾਗਤ ਸੋਇਆ ਜਨਮ ਗਵਾਇਆ, ਜਾਗਦੇ ਹੋਏ ਸੁੱਤੇ ਹੋਏ ਹਾਂ। ਤੇ ਇਹ ਜਾਗਰਿਤ ਅਵਸਥਾ ਵਿੱਚ ਅਸੀਂ ਸੁਪਨਾ ਦੇਖ ਰਹੇ ਹਾਂ। ਜਦੋਂ ਕਿਸੇ ਮਨੁੱਖ ਦੀ ਅੱਖ ਗਿਆਨ ਵਿੱਚ ਖੁੱਲ੍ਹਦੀ ਹੈ, ਗਿਆਨਮਈ ਪ੍ਰਕਾਸ਼ ਵਿੱਚ ਖੁੱਲ੍ਹਦੀ ਹੈ, ਉਸ ਵਕਤ ਇਹ ਜਿਹੜਾ ਜਾਗਰਿਤ ਅਵਸਥਾ ਵਿੱਚ ਅਸੀਂ ਸੁਪਨਾ ਵੇਖਦੇ ਹਾਂ, ਇਹ ਵੀ ਝੂਠਾ ਹੋ ਜਾਂਦਾ ਹੈ। ਉਦੋਂ ਪਤਾ ਲੱਗਦਾ ਹੈ ਕਿ ਇਹ ਮੈਂ ਇੱਕ ਸੁਪਨਾ ਵੇਖਿਆ ਹੈ। ਤੇ ਇਹ ਪਤਾ ਕਦੋਂ ਲੱਗਣਾ? ਜਿਹੜੇ ਤੇ ਹੁੰਦੇ ਨੇ ਗਿਆਨਵਾਨ ਪੁਰਸ਼ ਭਜਨ ਬੰਦਗੀ ਵਾਲੇ, ਉਹ ਇਸ ਆਪਣੇ ਜਿਉਂਦੇ ਜੀ ਇਸ ਗੱਲ ਨੂੰ ਮਹਿਸੂਸ ਕਰ ਲੈਂਦੇ ਨੇ ਕਿ ਇਹ ਜਾਗਦਿਆਂ ਦਾ ਇੱਕ ਸੁਪਨਾ ਹੈ। ਲੇਕਿਨ ਜਿਹੜੇ ਸਾਡੇ ਵਰਗੇ ਆਪਣੇ ਜਿਹੇ ਲੋਕ ਨੇ, ਜਿਹੜੇ ਸਿਰਫ ਸੰਸਾਰ ਵਿੱਚ ਉਲਝੇ ਹੋਏ ਨੇ, ਉਹਨਾਂ ਨੂੰ ਸਿਆਣੇ ਲੋਕ ਦੱਸਦੇ ਨੇ ਕਿ ਬਿਲਕੁਲ ਉਸ ਵਕਤ ਜਦੋਂ ਇਹ ਬੰਦਾ ਸਰੀਰ ਛੱਡਣ ਦੇ ਬਿਲਕੁਲ ਨੇੜੇ ਹੁੰਦਾ ਹੈ, ਇਹਦੇ ਕੁਝ ਸਵਾਸ ਬਾਕੀ ਹੁੰਦੇ ਨੇ, ਉਸ ਵਕਤ ਇਹਦੀ ਜ਼ਿੰਦਗੀ ਦੀ ਪੂਰੀ ਮੂਵੀ ਤਸਵੀਰ ਦਿਖਾਈ ਜਾਂਦੀ ਹੈ। ਤੇ ਫਿਰ ਉਸ ਵਕਤ ਉਹ ਮੂਵੀ ਆਪਣੀ ਹੀ ਵੇਖ ਕੇ ਲੱਗਦਾ ਕਿ ਆਹ ਸਾਰਾ ਸੁਪਨਾ ਸੀ, ਲੇਕਿਨ ਉਹ ਸਮਾਂ ਉਦੋਂ ਵਿਹਾ ਗਿਆ ਹੁੰਦਾ ਹੈ ਤੇ ਕੁਝ ਵੀ ਅਸੀਂ ਉਦੋਂ ਕਰ ਨਹੀਂ ਸਕਦੇ ਹੁੰਦੇ। ਜੇ ਕੋਈ ਹੁਣ ਜਾਗ ਪਵੇ ਇਸ ਜ਼ਿੰਦਗੀ ਦੇ ਵਿੱਚ ਜਿਉਂਦਿਆਂ, ਤੇ ਅਸੀਂ ਬਹੁਤ ਕੁਝ ਕਰ ਸਕਦੇ ਹਾਂ। ਹੁਣ ਅਸੀਂ Simran ਭਜਨ ਕਰ ਸਕਦੇ ਹਾਂ, ਸੇਵਾ ਕਰ ਸਕਦੇ ਹਾਂ, ਮਾਨਵ ਜਾਤੀ ਨਾਲ, ਜੀਵਾਂ ਨਾਲ ਪਿਆਰ ਕਰ ਸਕਦੇ ਹਾਂ। ਤੇ ਸਭ ਤੋਂ ਵੱਡੀ ਗੱਲ ਹੀ ਪਿਆਰ ਸਿੱਖੀ ਵਿੱਚ ਦੱਸੀ ਜਾਂਦੀ ਹੈ। ਸੋ ਆਪਾਂ ਯਤਨ ਕਰੀਏ, ਗੁਰਬਾਣੀ ਦੀ ਰਾਹੀਂ, ਗੁਰੂ ਸਿੱਖਿਆਵਾਂ ਦੀ ਰਾਹੀਂ ਜਾਗਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਇਹ ਸੰਸਾਰ ਤੇ ਸਾਡਾ ਇਹ ਜੀਵਨ ਭਾਵੇਂ ਸਾਨੂੰ ਇਸ ਤਰ੍ਹਾਂ ਅਜੇ ਮਹਿਸੂਸ ਤੇ ਨਹੀਂ ਹੁੰਦਾ, ਮੈਨੂੰ ਵੀ ਨਹੀਂ ਹੋ ਰਿਹਾ ਕਿ ਇਹ ਸਭ ਸੁਪਨਾ ਵੇਖਦੇ ਹਾਂ ਤੇ ਝੂਠਾ ਏ, ਇਸ ਤਰ੍ਹਾਂ ਲੱਗ ਨਹੀਂ ਰਿਹਾ, ਤੇ ਸ਼ਾਇਦ ਤੁਹਾਨੂੰ ਵੀ ਨਾ ਲੱਗਦਾ ਹੋਵੇ। ਪਰ ਗੁਰੂ ਨਾਨਕ ਸਾਹਿਬ ਜਦੋਂ ਸਿਆਲਕੋਟ ਗਏ ਸਨ ਉੱਥੇ ਉਹਨਾਂ ਨੇ ਭਾਈ ਮਰਦਾਨਾ ਜੀ ਨੂੰ ਨਾ 2 ਟਕੇ ਜਾਂ 2 ਪੈਸੇ ਦੇ ਕੇ ਬਾਜ਼ਾਰ ਵਿੱਚ ਭੇਜਿਆ ਸੀ। ਭਾਈ ਮਰਦਾਨਾ, ਜਾ ਇੱਕ ਪੈਸੇ ਦਾ ਸੱਚ ਤੇ ਇੱਕ ਪੈਸੇ ਦਾ ਝੂਠ ਇਸ ਵੱਡੇ ਬਾਜ਼ਾਰ ਵਿੱਚੋਂ ਖਰੀਦ ਕੇ ਲਿਆ। ਸੀ ਤਾਂ ਭਾਈ ਮਰਦਾਨਾ ਵੀ ਹੈਰਾਨ ਵੀ ਇਹ ਕੋਈ ਚੀਜ਼ ਖਰੀਦਣ ਵੇਚਣ ਵਾਲੀ ਥੋੜ੍ਹੀ ਏ, ਪਰ ਚਲੋ ਗੁਰੂ ਜੀ ਨੇ ਆਖਿਆ ਮੈਨੂੰ ਜਾਣਾ ਹੀ ਚਾਹੀਦਾ, ਤੇ ਉਹ ਬਾਜ਼ਾਰ ਵਿੱਚ ਚਲਾ ਗਿਆ। ਕਈਆਂ ਨੂੰ ਪੁੱਛਿਆ ਦੱਸਿਆ ਹੋਣਾ, ਗੱਲ ਨਹੀਂ ਬਣੀ, ਤੇ ਉਹ ਆਖਰ ਨਾ ਇੱਕ ਉਹ ਭਾਈ ਮੂਲੇ ਦੀ ਦੁਕਾਨ ਤੇ ਚਲਾ ਗਿਆ। ਉਹਨੂੰ ਜਾ ਕੇ ਆਖਣ ਲੱਗਾ ਵੀ ਆਹ 2 ਪੈਸੇ ਲੈ ਲਾ ਸ਼ਾਹੂਕਾਰਾ, ਤੇ ਮੈਨੂੰ ਇੱਕ ਪੈਸੇ ਦਾ ਸੱਚ ਤੇ ਇੱਕ ਪੈਸੇ ਦਾ ਝੂਠ ਦੇ ਦੇ। ਉਹਨੇ ਦੋ ਛੋਟੀਆਂ ਛੋਟੀਆਂ ਪਰਚੀਆਂ ਫੜੀਆਂ ਤੇ ਇੱਕ ਉੱਤੇ ਲਿਖ ਦਿੱਤਾ ਮਰਨਾ ਸੱਚ, ਤੇ ਦੂਜੀ ਪਰਚੀ ਤੇ ਲਿਖ ਦਿੱਤਾ ਜਿਊਣਾ ਝੂਠ। ਤੇ ਉਹ 2 ਟਕੇ ਰੱਖ ਕੇ ਤੇ ਉਹ 2 ਪਰਚੀਆਂ ਭਾਈ ਸਾਹਿਬ ਨੂੰ ਫੜਾ ਕੇ ਤੋਰ ਦਿੱਤਾ। ਜਦੋਂ ਗੁਰੂ ਨਾਨਕ ਸਾਹਿਬ ਦੇ ਕੋਲ ਭਾਈ ਮਰਦਾਨਾ ਜੀ ਗਏ, ਜਾ ਕੇ ਉਹ ਪਰਚੀਆਂ ਦਿੱਤੀਆਂ ਤੇ ਗੁਰੂ ਸਾਹਿਬ ਬੜੇ ਪ੍ਰਸੰਨ ਹੋਏ ਕਿ ਐਡੇ ਵੱਡੇ ਸ਼ਹਿਰ ਵਿੱਚ ਕਮ ਸੇ ਕਮ ਇੱਕ ਬੰਦਾ ਤੇ ਹੈ ਜਿਹਨੂੰ ਇਹ ਯਾਦ ਹੈ ਕਿ ਮਰਨਾ ਸੱਚ ਹੈ ਤੇ ਜਿਊਣਾ ਝੂਠ ਹੈ, ਜ਼ਿੰਦਗੀ ਸਦਾ ਨਹੀਂ ਰਹਿਣੀ, ਇਹ ਸਾਨੂੰ ਸਮਾਂ ਸਦਾ ਲਈ ਅਲਾਟ ਨਹੀਂ ਹੋਇਆ, ਇਹ ਥੋੜ੍ਹੇ ਚਿਰ ਲਈ ਹੈ। ਗੁਰੂ ਨਾਨਕ ਸਾਹਿਬ ਨੇ ਉਸ ਭਾਈ ਸਾਹਿਬ ਨੂੰ ਆਪਣੇ ਕੋਲ ਬੁਲਾਇਆ। ਉਹਨੇ ਗੁਰੂ ਨਾਨਕ ਸਾਹਿਬ ਦਾ ਲੰਮਾ ਸਮਾਂ ਸਾਥ ਕੀਤਾ, ਸੰਗਤ ਕੀਤੀ। ਆਖਰ ਕਈ ਚੀਜ਼ਾਂ ਹੁੰਦੀਆਂ ਨੇ ਅਸੀਂ ਸੁਣੀਆਂ ਸੁਣਾਈਆਂ ਹੁੰਦੀਆਂ, ਉਹਦਾ ਪ੍ਰੈਕਟੀਕਲ ਸਾਡਾ ਜੀਵਨ ਨਹੀਂ ਹੁੰਦਾ। ਜਿਵੇਂ ਅਸੀਂ ਲੋਕ ਬੋਲੀ ਜਾਂਦੇ ਹਾਂ ਸਟੇਜ 'ਤੇ ਬਹਿ ਕੇ, ਸਾਡਾ ਕੋਈ ਪ੍ਰੈਕਟੀਕਲ ਜੀਵਨ ਨਹੀਂ ਹੁੰਦਾ। ਅਸੀਂ ਇਹ ਪੜ੍ਹਿਆ ਲਿਖਿਆ, ਗੁਰਬਾਣੀ ਪੜ੍ਹੀ ਹੈ, ਇਤਿਹਾਸ ਪੜ੍ਹਿਆ, ਕਹਾਣੀਆਂ ਪੜ੍ਹੀਆਂ ਨੇ ਤੇ ਇੱਥੇ ਬਹਿ ਕੇ ਸੁਣਾ ਦਿੰਦੇ ਹਾਂ। ਪ੍ਰੈਕਟੀਕਲ ਜੀਵਨ ਬਹੁਤ ਵਿਰਲੇ ਵਿਰਲੇ ਲੋਕਾਂ ਦਾ ਹੁੰਦਾ ਹੈ, ਸਭਨਾਂ ਦਾ ਨਹੀਂ ਹੁੰਦਾ। ਇਹੋ ਹੀ ਗੱਲ ਭਾਈ ਮੂਲਾ ਜੀ ਨਾਲ ਵਾਪਰੀ। ਸਿਆਣਾ ਤੇ ਬਹੁਤ ਸੀ, ਇਹ ਸਮਝ ਵੀ ਸੀ ਵੀ ਇਹ ਮਰਨਾ ਝੂਠ ਹੀ ਏ, ਮਰਨਾ ਸੱਚ ਹੀ ਏ, ਜਿਉਣਾ ਝੂਠ ਏ, ਲੇਕਿਨ ਉਸ ਅਸਲੀਅਤ ਤੱਕ ਅਜੇ ਪਹੁੰਚਿਆ ਨਹੀਂ ਸੀ। ਗੁਰੂ ਨਾਨਕ ਸਾਹਿਬ ਦੁਬਾਰਾ ਜਦੋਂ ਆਏ ਕਿਤੇ ਉਹ ਸਿਆਲਕੋਟ ਵਿੱਚ ਤੇ ਭਾਈ ਸਾਹਿਬ ਨੂੰ ਸੱਦਿਆ। ਉਹਦੀ ਘਰਵਾਲੀ ਨੇ ਮਨ੍ਹਾ ਕਰਤਾ ਵੀ ਉਹ ਤੇ ਘਰ ਹੀ ਨਹੀਂ, ਕਿਉਂਕਿ ਅੱਗੇ ਗਿਆ ਸੀ ਤੇ ਕਿੰਨੇ ਸਾਲ ਮੁੜਿਆ ਹੀ ਨਹੀਂ ਸੀ ਜਾਂ ਕਿੰਨਾ ਚਿਰ ਨਹੀਂ ਸੀ ਮੁੜਿਆ, ਤੇ ਫਿਰ ਉਹ ਸਾਧੂ ਆਇਆ, ਉਹ ਫਿਰ ਲੈ ਜਾਏਗਾ ਇਹਨੂੰ।
ਭਾਈ ਮਰਦਾਨਾ ਜਵਾਬ ਲੈ ਕੇ ਮੁੜ ਗਿਆ ਤੇ ਕਹਿੰਦੇ ਨੇ ਇਤਿਹਾਸ ਵਾਲੇ ਕਿ ਭਾਈ ਮੂਲਾ ਕਿਤੇ ਜਿੱਥੇ ਲੁਕਿਆ ਸੀ, ਉਹ ਕੱਖਾਂ ਕਾਨਿਆਂ ਵਿੱਚੋਂ ਕੋਈ ਸੱਪ ਨਿਕਲਿਆ, ਲੜ ਗਿਆ ਤੇ ਉਹਦੀ ਮੌਤ ਹੋ ਗਈ। ਸੋ ਹੈ ਤਾਂ ਮਰਨਾ ਸੱਚ, ਪਰ ਅਸੀਂ ਕਈ ਵਾਰੀ ਇਸ ਸੱਚ ਨੂੰ ਇਗਨੋਰ ਕਰਦੇ ਹਾਂ, ਇਹਨੂੰ ਅੱਖੋਂ ਪਰੋਖੇ ਕਰਦੇ ਹਾਂ ਵੀ ਇਸ ਤਰ੍ਹਾਂ ਹੈ ਨਹੀਂ, ਜ਼ਿੰਦਗੀ ਕਿੰਨੀ ਸੋਹਣੀ ਤੇ ਚੱਲ ਰਹੀ ਹੈ, ਉਹ ਫਲਾਣਾ ਤੇ ਉਹਦਾ ਤੇ ਐਕਸੀਡੈਂਟ ਹੋਇਆ ਤਾਂ, ਉਹਨੂੰ ਤੇ ਕੈਂਸਰ ਸੀ ਤਾਂ, ਉਹਨੂੰ ਤੇ ਫਲਾਣਾ ਰੋਗ ਸੀ ਤਾਂ ਚਲਾ ਗਿਆ, ਅਸੀਂ ਤੇ ਸਭ ਤੰਦਰੁਸਤ ਹਾਂ। ਬਸ ਇਹੋ ਹੀ ਇੱਕ ਭੁਲੇਖਾ ਸਾਡੀ ਸੁਰਤ ਵਿੱਚ, ਸਾਡੇ ਮਨ ਵਿੱਚ ਸਦਾ ਹੀ ਬੈਠਾ ਰਹਿੰਦਾ ਹੈ। ਤੇ ਉਦੋਂ ਹੀ ਪਤਾ ਲੱਗਦਾ ਜਦੋਂ ਹੁਣੇ ਭਾਈ ਸਾਹਿਬ ਗਾ ਰਹੇ ਸੀ, ਸੋ ਦਿਨ ਨੇੜਾ ਆਇਓ ਏ ਨਾਨਕ ਨਾਮ ਸੰਭਾਲ ਤੂੰ। ਉਹ ਦਿਨ ਤੇ ਭਾਈ ਆਉਂਦਾ ਹੈ ਪਿਆ ਸਾਡਾ ਸਾਰਿਆਂ ਦਾ ਹੀ। ਤੁਸੀਂ ਵੀ ਵੇਖਿਆ, ਮੈਂ ਵੀ ਵੇਖਿਆ, ਕੁਝ ਸਾਲਾਂ ਵਿੱਚ ਹੀ ਜ਼ਿੰਦਗੀ, ਇਹ ਸਰੀਰ ਕਿੰਨਾ ਤਬਦੀਲ ਹੋਇਆ। ਕਦੀ ਵਕਤ ਸੀ ਲੱਗਦਾ ਸੀ ਕਿ ਜਵਾਨੀ ਉਮਰ ਹੈ, ਤੇ ਹੁਣ ਲੱਗਦਾ ਕਿ ਉਹ ਜਵਾਨੀ ਪਤਾ ਨਹੀਂ ਕਿੱਥੇ ਚਲੀ ਗਈ, ਬੁਢੇਪਾ ਆ ਗਿਆ, ਉੱਠਣ ਲੱਗਿਆਂ ਵੀ ਹੁਣ ਜ਼ਮੀਨ 'ਤੇ ਹੱਥ ਲਾ ਕੇ ਉੱਠਣਾ ਪੈਂਦਾ ਹੈ। ਤੇ ਸੱਚ ਜਾਣਿਆ ਜੇ ਸਮਾਂ ਇਹ ਵੀ ਕੋਈ ਨਹੀਂ ਜੇ ਰਹਿਣਾ। ਹੁਣ ਤੇ ਉੱਠ ਪੈਂਦੇ ਹਾਂ ਕਮ ਸੇ ਕਮ ਹੱਥ ਪੈਰ ਲਾ ਕੇ, ਇਹ ਵੀ ਸਮਾਂ ਨਹੀਂ ਰਹਿਣਾ, ਕੋਈ ਉਠਾਇਆ ਕਰੇਗਾ ਤੇ ਉੱਠਿਆ ਕਰਾਂਗੇ। ਇਹਦੇ ਨਾਲੋਂ ਚੰਗਾ ਹੈ ਕਿ ਅਸੀਂ ਹੁਣੇ ਹੁਣੇ ਇਸ ਚੱਲ ਰਹੇ ਸਮੇਂ ਵਿੱਚ ਪਰਮਾਤਮਾ ਦੀ ਭਗਤੀ ਵਿੱਚ ਜੁੜੀਏ, ਰੱਬ ਦੇ Simran ਵਿੱਚ ਜੁੜੀਏ। Simran ਕਰਨ ਦੇ ਨਾਲ ਸਾਡੀ ਜ਼ਿੰਦਗੀ ਦਾ ਸਮਾਂ ਸਫਲ ਹੋ ਸਕਦਾ ਹੈ। ਤੇ ਜੇ ਸਾਡੀ ਜ਼ਿੰਦਗੀ ਸਫਲ ਨਾ ਹੋਈ ਤੇ ਅਸੀਂ ਫਿਰ ਅਸਫਲ ਹੋ ਜਾਵਾਂਗੇ। ਬੱਚੇ ਨੂੰ ਆਪਾਂ ਸਕੂਲ ਭੇਜਦੇ ਹਾਂ, ਉਹ ਸਾਲ ਭਰ ਬੜੀ ਮਿਹਨਤ ਕਰਦਾ ਹੈ, ਜੇ ਕਲਾਸ ਪਾਸ ਹੋ ਜਾਏ ਅਸੀਂ ਸਾਰੇ ਖੁਸ਼ ਹੁੰਦੇ ਹਾਂ। ਜੇ ਕਿਤੇ ਰੱਬ ਨਾ ਕਰੇ ਬੱਚਾ ਫੇਲ ਹੋ ਜਾਏ, ਬੱਚਾ ਖੁਦ ਵੀ ਉਦਾਸ ਹੁੰਦਾ ਹੈ ਤੇ ਸਾਰਾ ਪਰਿਵਾਰ ਵੀ ਉਦਾਸ ਹੁੰਦਾ ਹੈ। ਗੱਲ ਵੱਡੀ ਨਹੀਂ, ਫਿਰ ਅਗਲੇ ਸਾਲ ਪਾਸ ਹੋ ਜਾਏਗਾ। ਲੇਕਿਨ ਉਹ ਸਾਨੂੰ ਲੱਗਦਾ ਹੈ ਕਿ ਸਾਡਾ ਸਾਲ ਬੱਚੇ ਦਾ ਖਰਾਬ ਹੋ ਗਿਆ, ਪਰ ਅਸੀਂ ਇਹ ਕਦੀ ਨਹੀਂ ਸੋਚਿਆ ਕਿ ਅਸੀਂ ਆਪਣੀ ਸਾਰੀ ਜ਼ਿੰਦਗੀ ਹੀ ਖਰਾਬ ਕਰ ਲਈਏ। ਇਹਦੇ ਉੱਤੇ ਕਦੀ ਸਾਨੂੰ ਉਦਾਸੀ ਨਹੀਂ ਆਉਂਦੀ, ਕਦੀ ਸਾਨੂੰ ਨਿਰਾਸ਼ਾ ਨਹੀਂ ਆਉਂਦੀ, ਕਦੀ ਸਾਡੇ ਅੰਦਰ ਵਿਰਾਗ ਨਹੀਂ ਉਪਜਦਾ ਕਿ ਮੈਂ ਕਾਹਦੇ ਵਾਸਤੇ ਜਹਾਨ ਵਿੱਚ ਆਇਆ ਤੇ ਮੈਂ ਕਰ ਕੀ ਰਿਹਾ।
ਸੋ ਆਪਾਂ ਕੋਸ਼ਿਸ਼ ਕਰੀਏ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਇਸ ਬਚਨ ਨੂੰ ਜੇ ਚੇਤੇ ਰੱਖ ਸਕੀਏ ਤੇ ਜ਼ਰੂਰ ਰੱਖੀਏ। ਬਚਨ ਇੰਨਾ ਕੀ ਏ, ਜਾਗ ਲੇਹੋ ਰੇ ਮਨਾ, ਜਾਗ ਲੇਹੋ, ਕਹਾਂ ਗਾਫਲ ਸੋਇਆ। ਕਿਉਂ ਬੇਪਰਵਾਹੀ ਦੀ ਨੀਂਦ ਵਿੱਚ ਸੁੱਤਾ ਹੋਇਆ ਹੈ? ਉੱਠ, ਸੁਚੇਤ ਹੋ ਤੇ ਪ੍ਰਭੂ ਦੀ ਭਗਤੀ ਕਰ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਬਚਨ ਨਾਲ ਮੈਂ ਹੁਣ ਸਮਾਪਤੀ ਕਰਨ ਲੱਗਾ। ਗੁਰੂ ਸਾਹਿਬ ਦਾ ਪਵਿੱਤਰ ਬਚਨ ਹੈ, ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ। ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਹਰ ਗੁਣ ਕਾਹੇ ਨਾ ਗਾਵਹੀ, ਮੂਰਖ ਅਗਿਆਨਾ। ਝੂਠੇ ਲਾਲਚ ਲਾਗ ਕੈ, ਨਹਿ ਮਰਨ ਪਛਾਨਾ। ਫਿਰ ਸਾਨੂੰ ਢਾਰਸ ਬੰਧਾਈ ਗੁਰੂ ਜੀ ਨੇ, ਅਜਹੂ ਕਿਛ ਬਿਗਰਿਓ ਨਹੀਂ, ਜੋ ਪ੍ਰਭ ਗੁਣ ਗਾਵੈ, ਕਹੋ ਨਾਨਕ ਤਿਹ ਭਜਨ ਤੇ ਨਿਰਭੈ ਪਦ ਪਾਵੈ। ਅਜੇ ਕੁਝ ਨਹੀਂ ਵਿਗੜਿਆ, ਤੂੰ ਹੁਣ ਹੀ ਹਿੰਮਤ ਕਰ, ਜਿੰਨਾ ਕੁ ਸਮਾਂ ਤੇਰਾ ਬਚਿਆ ਹੈ, ਕਮ ਸੇ ਕਮ ਉਹਨੂੰ ਤੇ ਨਾ ਜਾਈਂ ਗਵਾ, ਉਹਨੂੰ ਤੇ ਨਾ ਅਸਫਲ ਬਣਾ। ਸੋ ਇੰਨੇ ਕੁ ਸ਼ਬਦ ਜੀ ਤੁਸੀਂ ਪ੍ਰਵਾਨ ਕਰਨਾ। ਮੇਰੇ ਕੋਲੋਂ ਗੱਲਬਾਤ ਕਰਦਿਆਂ, ਵਿਚਾਰ ਕਰਦਿਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨਾ। ਗੁਰੂ ਮਹਾਰਾਜ ਸਭਨਾਂ ਦਾ ਭਲਾ ਕਰੇ। ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।